ਕਮਾਂਡ ਚ ਆ। ਬਹੁਤ ਧੰਨਵਾਦ ਦਰਸ਼ਕ ਵੀਰੋ, ਪਿੱਛੇ ਹੀ ਰਹੋ ਬਸ, ਪਿੱਛੇ ਰਹੋ ਬਾਈ ਜੀ, ਪਿੱਛੇ। ਸੋ ਵੱਡਾ ਧੰਨਵਾਦ ਆ ਬਾਈ ਜੀ, ਕਰ ਦੋ, ਕਰ ਦੋ, ਹੋ ਜਾਓ ਪਿੱਛੇ। ਆ ਗਈ ਬਾਈ। ਇੱਕ ਮਿੰਟ, ਇੱਕ ਮਿੰਟ। ਅਪ 19 ਸੈਕਿੰਡ 35 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। 19 ਸੈਕਿੰਡ, ਮਾਰਿਓ ਬਾਬਾ ਜੀ ਨਿਗਾਹ। ਇਹ ਬਾਈ ਜੀ ਭੱਜ ਗਿਆ ਉਰਲੇ ਪਾਸੇ ਬੇਲਾ ਸਿੰਘ ਲੰਗ, ਰਾਜੂ ਗੁੱਜਰਾਲ, ਦਵਿੰਦਰ ਗੁੱਜਰਾਲ। ਅੱਜ ਕਰਦਾ ਅਰਸ਼ ਚਤਾਮਲੇ ਵਾਲਾ ਗਡਵਾਨੀ ਬਈ, ਅੱਜ ਅਰਸ਼ ਚਤਾਮਲੇ ਵਾਲਿਆਂ ਨੇ ਬਾਹਾਂ ਮੂਹਰੇ ਕੱਢ ਕੇ ਰੱਖਤੀਆਂ। ਤੇ ਪਰਲੇ ਪਾਸੇ ਮਲੇਰਕੋਟਲਾ ਜ਼ਿਲ੍ਹਾ, ਉਹਦਾ ਪਿੰਡ ਆ ਭੂਦਨ। ਇਹ ਭੂਦਨੀ ਹੈ ਬਾਈ ਅਵਤਾਰ ਦਾ, ਜੱਸੀ ਦਾ, ਅੰਮ੍ਰਿਤ ਦਾ, ਚਮਕੌਰ ਭੂਦਨ ਵਾਲੇ ਦਾ ਭੱਜ ਗਿਆ ਰਾਜੂ ਗੁੱਜਰਾਲ ਇਟਲੀ, ਦਵਿੰਦਰ ਗੁੱਜਰਾਲ ਇਟਲੀ, ਬੇਲਾ ਸਿੰਘ ਲੰਗ ਦਾ ਭੱਜ ਗਿਆ, ਬੇਅੰਤ ਗੁੱਜਰਾਲ ਦਾ ਭੱਜ ਗਿਆ। ਦੇਖਦੇ ਆਂ ਵੀਰੋ ਅੱਜ ਕਿੱਥੇ ਕੁੰਡੀਆਂ ਦੇ ਸਿੰਗ ਫਸਦੇ ਆ। ਇਹ ਆ ਮੇਲਾ। ਓ ਇੱਕ ਵਾਰੀ ਤਾੜੀਆਂ ਬਣਦੀਆਂ ਮਿੱਤਰੋ, ਇੱਕ ਵਾਰੀ ਰੌਲਾ ਗੌਲਾ, ਰੌਲਾ ਗੌਲਾ ਬਣਦਾ ਇੱਕ ਵਾਰੀ। ਪਤਾ ਲੱਗੇ ਵੀ ਅੱਜ ਹਰਿਆਣੇ ਦੇ ਵਿੱਚ ਅੰਬਾਲੇ ਜ਼ਿਲ੍ਹੇ ਦਾ ਰਛੇੜੀ ਪਿੰਡ ਦੇ ਵਿੱਚ ਖੜਕਾ ਦੜਕਾ ਵੱਡਾ ਹੋਇਆ ਹੋਇਆ, ਖੜਕਾ ਦੜਕਾ ਵੱਡਾ ਹੋਇਆ ਹੋਇਆ ਵਾ। ਪੂਰੇ ਪਟਾਕੇ ਪੈਂਦੇ ਆ। ਕਹਿੰਦੇ ਬੂਰੀ ਹੋਵੇ ਮੱਝ ਤਾਂ ਚਾਟੀ ਛਣਕਦੀ, ਜੱਟੀ ਲਿਆਵੇ ਰੋਟੀ ਪੈਰੋਂ ਛਣਕਦੀ। ਆ ਗਈ ਬਈ।